ਲਾਡੀ, ਗੁੱਸੇ ਨਾਲ ਨਹੀਂ ਇਹਨੇ ਆਪਾਂ ਨੂੰ ਜ਼ਮੀਨ ਦੇਣੀ, ਹੁਣ ਆਪਾਂ ਨੂੰ ਕੋਈ ਹੱਲ ਹੋਰ ਲੱਭਣਾ ਪਊਗਾ।
ਗੱਲ ਤਾਂ ਸਹੀ ਆ।
ਹਾਏ ਹਾਏ, ਅੱਜ ਤਾਂ ਨਾ ਮੇਰੇ ਪੈਰ ਬਹੁਤ ਦੁਖੀ ਜਾਂਦੇ ਆ, ਦਰਦ ਇੰਨਾ ਹੋ ਰਿਹਾ ਹੈ, ਬਰਦਾਸ਼ਤ ਨਹੀਂ ਹੋ ਰਿਹਾ। ਕੀ ਕਰਾਂ? ਇੱਥੇ ਕਿਹੜਾ ਮੈਨੂੰ ਕੋਈ ਪੁੱਛਦਾ ਹੈ? ਦਵਾਈ ਲੈ ਕੇ ਆਉਣੀ ਸੀਗੀ, ਜਾਂ ਤਾਂ ਐਂ ਕਰਦੀ ਆ, ਭਾਬੀ ਨੂੰ ਪੁੱਛ ਲੈਂਦੀ ਆ ਨਾ, ਜੇ ਮੈਨੂੰ ਕੋਈ ਪੈਸੇ ਦੇ ਦੇਵੇ ਜਾਂ ਨਾਲ ਵਗ ਜਾਵੇ, ਦਵਾ ਲਿਆਵੇ ਮੈਨੂੰ ਦਵਾਈ। ਮੇਰੇ ਤਾਂ ਬਹੁਤ ਦੁਖ ਰਹੇ ਆ ਪੈਰ। ਪੁੱਛ ਕੇ ਆਉਣੀ ਆ, ਜੇ ਮੰਨ ਜੇ ਤਾਂ।
ਸਾਰੇ ਇਕੱਠੀਆਂ ਹੋ ਜਾਂਦੀਆਂ ਨੇ ਚਾਦਰਾਂ ਵਾਰ-ਵਾਰ। ਕੋਈ ਆ ਕਰ ਜਾਂਦਾ, ਸੈੱਟ ਕਰਨੀ ਚਾਹੀਦੀ ਹੈ।
ਭਾਬੀ, ਮੈਨੂੰ ਕੋਈ ਦਵਾਈ ਦਵਾ ਲਿਆ, ਮੇਰੇ ਤਾਂ ਪੈਰ ਬਹੁਤ ਦੁਖਦੇ ਆ, ਮੈਂ ਤਾਂ ਦਰਦ ਬਹੁਤ ਜ਼ਿਆਦਾ ਹੋ ਰਿਹਾ, ਬਰਦਾਸ਼ਤ ਨਹੀਂ ਹੋ ਰਿਹਾ, ਤਾਂ ਖੜਿਆ ਵੀ ਨਹੀਂ ਜਾਂਦਾ।
ਤੇਰੀ ਰੋਟੀ ਦਾ ਹੀ ਅਸੀਂ ਖਰਚਾ ਚੱਕ ਰਹੇ ਹਾਂ, ਉਹੀ ਬਹੁਤ ਹੈ। ਤੈਨੂੰ ਦਵਾਈਆਂ ਵੀ ਹੁਣ ਅਸੀਂ ਦਵਾਈਏ? ਥੋੜੀ ਜਿਹੀ ਸ਼ਰਮ ਕਰ ਮਾੜੀ ਮੋਟੀ, ਕੰਮਕਾਰ ਕਰ ਲਿਆ ਕਰ ਕੋਈ, ਕੋਈ ਕੰਮ ਦਾ ਜਰੀਆ ਲੱਭ ਆਪਣਾ। ਹੁਣ ਮੈਂ ਆਪਦੇ ਜਵਾਕਾਂ ਦਾ ਨਾ ਕਰਾਂ, ਉਹਨਾਂ ਦਾ ਗਲਾ ਘੋਟ ਦਿਆਂ? ਤੇਰੇ ਹੀ ਕਰੀ ਜਾਵਾਂ ਸਾਰਾ ਦਿਨ। ਕੰਮ ਨਹੀਂ ਕਰਦੀ, ਘਰ ਨਹੀਂ ਕਰਦੀ ਕੋਈ।
ਆ ਦੇਖੀ।
ਚੱਲ, ਲਾਡੀ ਨੂੰ ਪੁੱਛਦੀ ਆ, ਗੱਡੀ ਕੋਲੇ ਆ ਬਾਹਰ, ਜੇ ਮੈਨੂੰ ਦਵਾਈ ਦਵਾ ਲਿਆਵੇ ਤਾਂ।
ਲੈ ਵੀ ਅੱਜ ਤਾਂ ਲੇਟ ਹੋ ਗਏ। ਨਹਾ ਕੇ ਕੱਪੜਾ ਮਾਰਦਾ, ਅੱਧੀ ਤਾਂ ਗਰਮੀ ਆ ਜਾਂਦੀ ਹੈ ਯਾਰ। ਬਸ ਰੱਬ ਸੁੱਖ ਰੱਖੇ, ਅੱਜ ਕੰਮ ਬਣ ਜੇ ਜਿੱਥੇ ਚੱਲੇ ਆ।
ਲਾਡੀ, ਲਾਡੀ, ਮੈਂ ਦਵਾਈ ਦਵਾ ਲਿਆ ਪੁੱਤ, ਮੈਂ ਤਾਂ ਬਹੁਤ ਤੰਗ ਹੋ ਰਹੀ ਹਾਂ, ਮੈਥੋਂ ਤਾਂ ਦਰਦ ਇੰਨਾ ਹੋ ਰਿਹਾ, ਬਰਦਾਸ਼ਤ ਨਹੀਂ ਹੋ ਰਿਹਾ। ਵਗ ਚੱਲ ਤੂੰ ਮੇਰੇ ਨਾਲ।
ਲੈ ਭੂਆ ਦੱਸ, ਮੈਂ ਵਿਹਲੇ ਤੁਰਿਆ ਫਿਰਦਾ ਵੀ ਤੈਨੂੰ ਦੋ ਡਾਕਟਰਾਂ ਕੋਲੇ ਦੋ ਲਈ ਫਿਰਾਂ? ਹੋਰ ਕੰਮ ਨਹੀਂ ਹੈਗੇ ਮੈਨੂੰ? ਤੂੰ ਆਪ ਜਾ ਕੇ ਲਿਆ ਦਵਾਈ, ਮੈਂ ਜਾਣਾ ਕਿਤੇ।
ਪੁੱਤ, ਮੈਨੂੰ ਪੈਸੇ ਹੀ ਦੇ ਦੇ ਫਿਰ, ਮੈਂ ਦਵਾਈ ਲਿਆਵਾਂ ਜਾ ਕੇ।
ਪੈਸੇ ਭੂਆ ਕਿੱਥੇ ਨੇ ਮੇਰੇ ਕੋਲੇ? ਦੇਖ ਲੈਣਾ ਜੇ ਹੋਣਗੇ ਤਾਂ। ਤੈਨੂੰ ਪਤਾ ਹੀ ਆ ਪੈਸੇ ਪੂਸੇ ਕਿੱਥੇ ਟਿਕੇ ਰਹਿੰਦੇ ਨੇ, 2 ਰੁਪਈਏ ਆਉਂਦੇ ਨੇ, ਪਹਿਲਾਂ ਖਰਚਾ ਆ ਜਾਂਦਾ। ਪੈਸੇ ਤੈਨੂੰ ਮੇਰੇ, ਆ ਲੈ, ਮੇਰੇ ਕੋਲ ਤਾਂ 50 ਰੁਪਏ ਸੀਗੇ। ਹੋਰ?
ਪਰਨਾ ਬੰਨ੍ਹੀ ਹੈ, ਤੂੰ ਚੱਲੀਏ ਕੰਮ।
ਲੈ, ਵਧੀਆ ਹੋਇਆ ਪੈਸੇ ਨਹੀਂ ਦਿੱਤੇ, ਨਹੀਂ ਨਹੀਂ ਬਾਰ-ਬਾਰ ਮੰਗਣ ਦੀ ਆਦਤ ਪੈ ਜਾਊਗੀ ਇਹਨੂੰ। Mummy, mummy.
ਹਾਂ ਕਿਰਨ।
ਗੱਲ ਸੁਣਿਓ।
ਹਾਂ।
ਆ ਦੇਖਿਓ ਭੂਆ ਕੀ ਕਰਦੀ ਫਿਰਦੀ ਆ। ਲਾਡੀ ਕੋਲੋਂ ਪੈਸੇ ਮੰਗ ਰਹੀ ਸੀਗੀ, ਹੁਣ ਉਹ ਲਾਡੀ ਪੈਸੇ 50 ਰੁਪਏ ਦੇ ਕੇ ਦੇਤੇ ਲਾਡੀ ਨੇ, ਹੁਣ ਉਹ ਬਾਹਰ ਨੂੰ ਤੁਰ ਗਈ ਲੈ ਕੇ ਪੈਸੇ।
ਮੈਥੋਂ ਵੀ ਮੰਗਦੀ ਸੀ, ਮੈਂ ਤਾਂ ਜਵਾਬ ਦੇਤਾ। ਹੁਣ ਆਈ ਨੂੰ ਪੁੱਛਦੀ ਆਂ, ਦੇਖਦੀ ਆਂ ਕੀ ਕਰਦੀ ਆ।
ਆਈ ਨੂੰ ਪੁੱਛੋ ਕਿੱਥੇ ਗਏ ਨੇ।
ਠੀਕ ਹੈ। ਚੱਲ ਤੂੰ ਕੰਮ ਕਰ ਲੈਨੇ।
ਠੀਕ।
ਆ ਗਈ ਡਾਕਟਰ ਦੀ ਦੁਕਾਨ, ਮਸਾਂ ਪਹੁੰਚੀ ਹਾਂ ਮੈਂ ਤਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਦੀਦੀ।
ਮੈਂ ਨਾ ਦਵਾਈ ਲੈਣੀ, ਮੇਰੇ ਤਾਂ ਪੈਰਾਂ 'ਚ ਬਹੁਤ ਜ਼ਿਆਦਾ ਦਰਦ ਹੈ।
ਦਰਦ ਹੋ ਰਿਹਾ?
ਹਾਂ।
ਕੱਲੇ ਪੈਰਾਂ 'ਚ ਕਿ ਲੱਤਾਂ 'ਚ ਵੀ ਆ?
ਨਾ ਨਾ, ਪੈਰਾਂ 'ਚ। ਅੱਛਾ। ਨੀਚੇ ਨਹੀਂ ਲੱਗਦੇ, ਬਹੁਤ ਜ਼ਿਆਦਾ ਦਰਦ ਹੈ।
ਆ ਲਓ, ਮੈਂ ਨਾ ਦੋ ਗੋਲੀਆਂ ਦੇ ਰਹੀ ਹਾਂ ਤੁਹਾਨੂੰ। ਤੁਸੀਂ ਇਹ ਖਾ ਕੇ ਦੇਖਿਓ, ਜੇ ਇਹਨਾਂ ਨਾਲ ਠੀਕ ਹੋ ਗਏ ਤਾਂ ਠੀਕ ਹੈ, ਨਹੀਂ ਫਿਰ ਦੁਬਾਰਾ ਮੈਨੂੰ ਦਿਖਾ ਦਿਓ।
ਠੀਕ ਹੈ, ਤੇ ਕਿੰਨੇ ਪੈਸੇ ਹੁਣ?
ਹੁਣ ਤੁਹਾਡੇ ਤੋਂ ਪੈਸੇ ਲਊਂਗੀ? ਜਾਣਦੀ ਨਹੀਂ ਮੈਂ ਤੁਹਾਨੂੰ?
ਨਾ ਕੋਈ ਨਾ, ਚੱਲ ਇੰਨੇ ਤੁਸੀਂ ਆਹ ਤਾਂ ਰੱਖ ਲਓ 50 ਰੁਪਏ ਮੇਰੇ ਕੋਲੋਂ।
ਮੈਂ ਤੁਹਾਨੂੰ ਜਾਣਦੀ ਹਾਂ ਦੀਦੀ, ਮੈਂ ਤੁਹਾਡੇ ਘਰ ਦੀ ਸਾਰੀ ਸਿਚੁਏਸ਼ਨ ਜਾਣਦੀ ਹਾਂ, ਮੈਨੂੰ ਪਤਾ ਤੁਸੀਂ ਕਿਵੇਂ ਆਏ ਹੋ।
ਚੱਲ ਕੋਈ ਨਾ, ਫਿਰ ਵੀ ਖਾਲੀ ਚੰਗਾ ਨਹੀਂ ਲੈ ਕੇ ਜਾਂਦਾ।
ਤੁਸੀਂ ਕੋਈ ਗੱਲ ਨਹੀਂ, ਕੋਈ ਨਹੀਂ, ਜੇ ਹੋਰ ਪ੍ਰੋਬਲਮ ਹੋਈ ਤਾਂ ਮੈਨੂੰ ਫੋਨ ਕਰਕੇ ਘਰੇ ਹੀ ਬੁਲਾ ਲਿਓ ਜੀ।
ਚਲੋ ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਕੋਈ।
ਆਏ ਹਾਏ, ਅੱਜ ਮੇਰਾ ਭਰਾ ਘਰੇ ਹੁੰਦਾ, ਉਹ ਮੈਨੂੰ ਦਵਾਈ ਦਵਾ ਕੇ ਆਪ ਲਿਆਉਂਦਾ। ਉਹ ਵਿਚਾਰਾ ਟਰੱਕਾਂ ਤੇ ਧੱਕੇ ਖਾਂਦਾ ਫਿਰਦਾ, ਨਾ ਇਹਨਾਂ ਨੇ ਉਹਦੀ ਕਦਰ ਕੀਤੀ ਹੈ, ਨਾ ਮੇਰੀ ਕਦਰ ਕੀਤੀ ਹੈ। ਮੈਂ ਇੰਨੀ ਪਰੇਸ਼ਾਨ ਹੋਈ ਪਈ ਹਾਂ ਦਰਦ ਨਾਲ। ਓਹੋ।
ਸਰਿਆ ਨਹੀਂ ਤੈਨੂੰ ਦਵਾਈ ਬਿਨਾਂ? ਸਾਡੇ ਸਿਰ ਤੇ ਬੈਠੀ ਰਹਿ ਤੂੰ। ਨਾ ਤੂੰ ਕੋਈ ਘਰ ਦਾ ਕੰਮ ਕਰਦੀ ਹੈ, ਨਾ ਤੂੰ ਕੋਈ ਬਾਹਰ ਦਾ ਕੰਮ ਕਰਦੀ ਹੈ। ਨਾ ਦਵਾਈ ਦਿਖਾ ਕਿਹੜੀ ਲੈ ਕੇ ਆਈ ਹੈ?
ਓਹੋ, 50 ਰੁਪਈਆਂ ਦੀ ਭਾਬੀ ਕੌਣ ਦਿੰਦਾ, ਕਿਹੜੀ ਦਵਾਈ ਆ? ਦੋ ਗੋਲੀਆਂ ਦਿੱਤੀਆਂ। ਤਰਸ ਕਰ ਲਿਆ ਕਰੋ ਮਾੜਾ ਮੋਟਾ ਮੇਰੇ ਤੇ। ਕੀ ਮੈਂ ਤੁਹਾਡਾ ਖਾਨੀ ਆ? ਦੋ ਰੋਟੀਆਂ ਹੀ ਐ। ਵਿਆਹ ਪਰਿਵਾਰ ਮੇਰਾ ਨਹੀਂ, ਵਿਆਹ ਮੇਰਾ ਨਹੀਂ ਕਰਾਇਆ ਮੈਂ, ਫਿਰ ਹੋਰ ਤੁਸੀਂ ਕਿਉਂ ਮੈਨੂੰ ਤੰਗ ਕਰਦੇ ਹੋ? ਮੈਂ ਇਹਦੇ ਨਾਲੋਂ ਤਾਂ ਮੈਂ ਗੁਰਦੁਆਰੇ ਜਾ ਕੇ ਬਹਿ ਜਾਂਦੀ ਆ, ਤੁਸੀਂ ਖੁਸ਼ ਹੋ ਜਾਓ।
ਬਸ ਕਰ, ਤੈਨੂੰ ਤਾਂ ਬੋਲਣਾ ਹੀ ਆਉਂਦਾ ਹੈਗਾ। ਚੰਗੀ ਭਲੀ ਤੈਨੂੰ ਰੋਟੀ ਮਿਲਦੀ ਹੈ ਘਰੇ, ਖਾਧੀ ਨਹੀਂ ਜਾਂਦੀ ਤੇਥੋਂ ਟਿਕ ਕੇ। ਉਹ ਸੜਕਾਂ ਤੇ ਦੇਖ ਕਿਵੇਂ ਰੁਲਦੇ ਫਿਰਦੇ ਨੇ। ਸ਼ੁਕਰ ਮਨਾਇਆ ਕਰ ਤੈਨੂੰ ਰੋਟੀ ਮਿਲਦੀ ਹੈ। ਐਵੇਂ ਬੋਲੀ ਜਾਂਦੀ ਹੈ, ਲੱਗੀ ਹੈ ਡਰਾਵੇ ਦੇਣ ਗੁਰਦੁਆਰੇ ਦੇ।
ਆਏ ਕਿਰਨ, ਕਿਰਨ, ਪਾਣੀ ਦਾ ਗਲਾਸ ਲਿਆ ਦੇ ਪੁੱਤ, ਮੈਂ ਦਵਾਈ ਲੈਣੀ ਆ।
ਬਸ ਕਰ ਭੂਆ, ਤੈਨੂੰ ਕੋਈ ਹੋਰ ਕੰਮ ਨਹੀਂ ਹੈਗਾ? ਕਦੇ ਤੂੰ ਕਿਸੇ ਦੇ ਗਲ ਪਈ ਜੇ, ਕਦੇ ਕਿਸੇ ਦਾ। ਹੁਣ ਤੁਸੀਂ ਮੇਰੇ ਮਗਰ ਪੈ ਗਏ। ਇੱਕ ਤੁਹਾਡੇ ਤੋਂ ਗਲਾਸ ਪਾਣੀ ਦਾ ਤਾਂ ਚੱਕ ਕੇ ਪੀਤਾ ਨਹੀਂ ਜਾਂਦਾ, ਉਹ ਵੀ ਤੁਹਾਡੇ ਅੱਗੇ ਹਾਜ਼ਰ ਕਰੀਏ ਹੁਣ ਅਸੀਂ? ਚੱਕ ਕੇ ਖੜੇ ਹੋ ਕੇ ਆਪੇ ਪੀ ਲਾ ਪਾਣੀ।
ਆਏ ਹਾਏ, ਆਏ ਹਾਏ ਰੱਬਾ, ਮੈਂ ਤੇਰਾ ਕੀ ਮਾੜਾ ਕੀਤਾ ਸੀ? ਆਏ ਹਾਏ ਰੱਬਾ, ਜੇ ਮੇਰਾ ਵਿਆਹ ਨਹੀਂ ਸੀ ਕੀਤਾ ਤਾਂ ਮੈਨੂੰ ਤੂੰ ਚੱਕ ਹੀ ਲੈਂਦਾ। ਕਿਉਂ ਮੈਨੂੰ ਸੁਣਨੀਆਂ ਪੈਂਦੀਆਂ ਇੰਨੀਆਂ ਗੱਲਾਂ? ਪਤਾ ਨੀ ਕੀ ਮੈਂ ਮਾੜਾ ਕਰਕੇ ਜੰਮੀ ਆ।
ਕਿਰਨ, ਲਾ ਲਿਆ ਪੋਚਾ?
ਹਾਂ ਮੰਮੀ, ਲਾ ਲਿਆ ਸੀ ਪੋਚਾ।
ਇਹ ਲਾਡੀ ਸਵੇਰ ਦਾ ਗਿਆ ਹੋਇਆ ਅੱਜ, ਹਜੇ ਤੱਕ ਆਇਆ ਨਹੀਂ। ਤੂੰ ਫੋਨ ਵੀ ਨਹੀਂ ਕਰਿਆ ਦਿਨੇ?
ਨਾ ਮੰਮੀ, ਨਾ ਤਾਂ ਤੂੰ ਕੁਛ ਦੱਸ ਕੇ ਗਏ ਸੀ, ਨਾ ਕੁਛ ਦੱਸਦੇ ਵੀ ਮੈਂ ਕਿੱਥੇ ਜਾਣਾ ਕਿੰਨੇ।
ਤੂੰ ਇੱਕ ਵਾਰੀ ਫੋਨ ਤਾਂ ਕਰਕੇ ਪੁੱਛ ਲੈਂਦੀ, ਫਿਕਰ ਹੋਇਆ ਖੜਾ, ਸਵੇਰ ਦਾ ਗਿਆ ਹੋਇਆ ਉਹ।
ਚੱਲ ਮੈਂ ਤਾਂ ਫੋਨ ਕਰ ਲੈਨੀ ਆ, ਆਪਣੇ ਕੋਈ ਕੰਮ ਗਏ ਹੋਣਗੇ।
ਕੰਮ ਤਾਂ ਗਏ ਨੇ, ਪਰ ਪਤਾ ਤਾਂ ਕਰਨਾ ਸੀ ਨਾ।
ਪਤਾ ਨਹੀਂ, ਹੁਣ ਤੱਕ ਤਾਂ ਨਾ ਤਾਂ ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੈਂ ਕਦੋਂ ਆਉਣਾ, ਕਦੋਂ ਜਾਣਾ, ਨਾ ਕੁਛ ਦੱਸ ਕੇ ਜਾਂਦੇ ਆ ਘਰੇ ਉਹ ਮੈਨੂੰ।
ਚੱਲ ਫਿਰ ਫੋਨ ਕਰਕੇ ਪੁੱਛ। ਫੋਨ ਕਰਕੇ ਪੁੱਛ, ਮੈਨੂੰ ਦੱਸ।
ਚੱਲ ਮੈਂ ਫੋਨ ਕਰਕੇ ਪੁੱਛਦੀ ਆ, ਫਿਰ ਮੈਂ ਦੱਸ ਦਿੰਨੀ ਆ।
ਹਾਂ।
ਮੈਨੂੰ ਲੱਗਦਾ ਉਹੀ ਕੰਮ ਨਾ ਗਏ ਹੋਣ ਆਪਦੇ ਮੰਮੀ।
ਗਏ ਤਾਂ ਕੰਮ ਹੀ ਨੇ ਹੁਣ, ਉਹ ਤਾਂ ਪਤਾ ਵੀ ਕੰਮ ਗਏ ਨੇ।
ਚਲੋ ਕੰਮ ਬਣ ਜੇ, ਲੇਟ ਤਾਂ ਆ ਜਾਣ, ਕੋਈ ਗੱਲ ਨੀ।
ਹਾਂ, ਫਿਰ ਇੰਨਾ ਟਾਈਮ ਕਿਵੇਂ ਲੱਗ ਗਿਆ? ਮੈਂ ਤਾਂ ਇਹ ਕਹਿੰਦੀ ਸੀ ਵੀ ਪਤਾ ਤਾਂ ਕਰ ਲੈ, ਫਿਕਰ ਲੱਗਿਆ ਪਿਆ।
ਭਾਬੀ, ਲਾਡੀ ਆਇਆ ਹੀ ਨਹੀਂ, ਕਿੱਥੇ ਗਿਆ ਵਾ?
ਉਹ ਕਿਤੇ ਗਿਆ ਹੋਵੇ, ਤੈਂ ਕੀ ਲੈਣਾ? ਤੂੰ ਟਿਕ ਕੇ ਬਹਿ ਜਾ ਕਰ। ਤੈਂ ਸਾਡੇ ਕੰਮਾਂ ਤੋਂ ਕੀ ਲੈਣਾ? ਕੰਮ ਗਿਆ ਉਹ, ਸੌ ਕੰਮ ਹੁੰਦੇ ਨੇ ਘਰ ਦੇ। ਉਹੀ ਪੁੱਛਣ ਲੱਗ ਜੂ ਬਸ ਆ ਕੇ।
ਮੰਮੀ, ਭੂਆ ਕੁਝ ਜ਼ਿਆਦਾ ਹੀ ਨਹੀਂ ਆਪਣੇ ਕੰਮਾਂ 'ਚ ਦਖਲਅੰਦਾਜ਼ੀ ਕਰਨ ਲੱਗ ਗਈ ਅੱਜ ਕੱਲ੍ਹ?
ਬਾਹਲੀ ਕਰਨ ਲੱਗ ਗਈ, ਪਤਾ ਨਹੀਂ ਕੀ ਹੈ ਇਹਨੂੰ।
ਮੈਨੂੰ ਤੇ ਇਹਦੇ ਬਾਹਲੀ ਖਿੱਚ ਚੜਨ ਲੱਗਦੀ ਆ, ਨਾ ਕੋਈ ਕੰਮ ਕਰਦੀ ਆ ਨਾ ਵਾਸਤਾ ਕਰਦੀ ਆ।
ਹੋਰ ਉਹੀ ਦਖਲਅੰਦਾਜ਼ੀ ਹਰੇਕ ਗੱਲ 'ਚ ਕਰੀ ਜਾਊਗੀ।
ਹਰ ਗੱਲ ਦਾ ਭੇਤ ਲੈਂਦੀ ਫਿਰੀ ਜਾਂਦੀ ਆ।
ਟਿਕਦੀ ਨਹੀਂ ਹੈਗੀ।
ਚੱਲ ਮੈਂ ਮੰਮੀ ਫੋਨ ਕਰਦੀ ਆ।
ਉਹ ਕਹਿੰਦੀ ਮੇਰਾ ਪੈਰ ਦੁਖਦਾ, ਉਹ ਟਿਕਦੀ ਨਹੀਂ, ਜਦੋਂ ਗੱਲ ਕਰਦੇ ਵਿੱਚ ਆ ਜਾਊਗੀ।
ਡਰਾਮੇ ਨੇ ਸਾਰੇ ਇਹਦੇ।
ਹਾਂ, ਚੱਲ ਤੂੰ ਫੋਨ ਕਰਕੇ ਪੁੱਛ, ਮੈਨੂੰ ਦੱਸ ਫਿਰ।
ਚੱਲ ਠੀਕ ਹੈ ਮੰਮੀ, ਮੈਂ ਪੁੱਛ ਕੇ ਦੱਸਦੀ ਹਾਂ।
ਕੰਮ ਬਣ ਗਿਆ ਹੋਵੇ ਉਹਦਾ ਤਾਂ ਚੰਗਾ ਹੈ। ਕਿਰਨ, ਤੇਰੀ ਭੂਆ ਨੂੰ ਕਹਿ ਦੇ, ਨਾਲੇ ਤਾਂ ਸਬਜ਼ੀ ਕੱਟ ਲੂਗੀ।
ਕਹਿ ਦੇਣੀ ਆ ਮੰਮੀ।
ਹਾਂ, ਸਬਜ਼ੀ ਕੱਟ ਕੇ ਰੱਖ ਲੂਗੀ।
ਹਾਂਜੀ, ਕਹਿ ਦੇਣੀ ਆ ਮੰਮੀ ਮੈਂ ਸਬਜ਼ੀ ਕੱਟਣ ਨੂੰ।
ਨਾਲੇ ਭਾਂਡੇ ਵੀ ਪਏ ਨੇ ਥੋੜੇ ਜਿਹੇ, ਉਹ ਵੀ ਕਹਿ ਦੇ ਉਹਨੂੰ, ਮਾਂਜ ਦੂਗੀ।
ਕਹਿ ਦੇਣੀ ਆ।
ਹੋਰ ਤਾਂ ਨਹੀਂ ਕੁਛ ਕਰਦੀ, ਇੰਨਾ ਕੁ ਤਾਂ ਕਰਾ ਲਈਏ।
ਮੰਮੀ, ਮੰਮੀ, ਓਹੋ ਮੰਮੀ।
ਹਾਂ ਵੇ, ਕੀ ਹੋ ਗਿਆ?
ਆਜੋ, ਮੈਂ ਤੁਹਾਡੇ ਨਾਲ ਗੱਲ ਕਰਨੀ ਕੋਈ, ਕਮਰੇ ਚੱਲੋ। ਭੂਆ ਕਿੱਥੇ ਆ?
ਭੂਆ ਤਾਂ ਇੱਥੇ ਹੀ ਹੋਣੀ, ਦੇਖ ਲੈਨੀ ਮੈਂ ਕਿਤੇ ਪਿੱਛੇ ਹੋਊ।
ਚੱਲ ਕੋਈ ਗੱਲ ਨਹੀਂ।
ਕੀ ਹੋ ਗਿਆ?
ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ ਹੈਗਾ। ਆ ਜਾ, ਤੈਨੂੰ ਵੀ ਦੱਸਦਾ ਮੈਂ, ਕਮਰੇ ਚੱਲ।
ਤੁਸੀਂ ਮੰਮੀ ਨੂੰ ਕਮਰੇ 'ਚ ਕਾਹਤੋਂ ਲੈ ਕੇ ਗੱਲ ਕਰ, ਇੱਥੇ ਨਹੀਂ ਗੱਲ ਕਰ ਸਕਦੇ?
ਓਏ ਗੱਲ ਏ ਕੋਈ ਇਹੀ ਜੀ ਆ, ਜ਼ਰੂਰੀ ਆ, ਤੁਹਾਨੂੰ ਦੋਨਾਂ ਨੂੰ ਦੱਸਦਾ ਮੈਂ। ਇਹ ਤਾਂ ਇੱਕ ਹੋਰ ਹੀ ਨਵੀਂ ਗੱਲ ਹੋ ਗਈ।
ਹੋਇਆ ਕੀ ਆ,
ਉਹ ਤੁਸੀਂ ਮੇਰੇ ਨਾਲ ਕਮਰੇ 'ਚ ਚੱਲੋ, ਆ ਜਾਓ, ਆ ਜਾਓ, ਕਮਰੇ 'ਚ ਚੱਲੋ। ਇਹ ਤਾਂ ਕੋਈ ਹੋਰ ਹੀ ਗੱਲ ਦਾ ਪਤਾ ਲੱਗ ਗਿਆ। ਆਓ, ਚਲੋ, ਆ ਜਾਓ ਅੰਦਰ।
ਇਹ ਕੀ ਹੋਇਆ? ਇੰਨੀ ਜ਼ੋਰ ਦੀ ਦਰਵਾਜ਼ਾ ਬੰਦ ਕਰਿਆ, ਗੱਲ ਕੀ ਹੈ? ਨਾ ਮੈਨੂੰ ਕੋਈ ਦੱਸਦੇ ਆ, ਜੇ ਪੁੱਛਦੀ ਆ ਤਾਂ ਗਲ ਪੈਂਦੇ ਆ। ਤਾਂ ਆਪ ਨੂੰ ਤਾਂ ਦਿਮਾਗ ਤੇ ਟੈਨਸ਼ਨ ਪੈਂਦੀ ਆ। ਚਲ।
ਬੈਠੋ, ਬੈਠੋ। ਮੈਂ ਤਾਂ ਅੱਜ ਉਹ ਮੈਂ ਤਾਂ ਅੱਜ ਕਚਹਿਰੀਆਂ ਗਿਆ ਸੀ, ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਜਿਹੜੀ ਆਪਣੀ ਜ਼ਮੀਨ ਆ, ਉਹ ਅੱਧੀ ਤਾਂ ਭੂਆ ਦੇ ਨਾਮ ਆ।
ਹੁਣ ਦੱਸ ਕੀ ਹੋ ਗਿਆ?
ਇਹਦਾ ਆਪਾਂ ਕੀ ਕਰੀਏ ਹੁਣ? ਨਾ ਆਪਾਂ ਵੇਚ ਸਕਦੇ ਆ, ਜੇ ਵੇਚਾਂਗੇ ਨਹੀਂ, ਮੈਂ ਬਾਹਰ ਕਿਵੇਂ ਜਾਊਂਗਾ?
ਹਾਏ ਹਾਏ ਮੰਮੀ, ਤੁਹਾਨੂੰ ਪਤਾ ਹੀ ਨਹੀਂ ਸੀ ਅੱਧੀ ਜ਼ਮੀਨ ਭੂਆ ਦੇ ਨਾਂ ਹੈ। ਇਹਨੇ ਤਾਂ ਹੁਣ ਸਿੱਧੀ ਤਰ੍ਹਾਂ ਆਪਣੇ ਨਾਂ ਵੀ ਨਹੀਂ ਕਰਾਉਣੀ, ਹੁਣ ਆਪਾਂ ਕਰਾਂਗੇ ਕੀ?
ਹੋਰ।
ਓਹੋ, ਇੰਨਾ ਵੱਡਾ ਧੋਖਾ! ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੇਰੇ ਬਾਪੂ ਨੇ ਅੱਧੀ ਜ਼ਮੀਨ ਉਹਦੇ ਨਾਂ ਕਰਾਈ ਹੋਈ ਹੈ। ਜੇ ਮੈਨੂੰ ਪਤਾ ਹੁੰਦਾ, ਮੈਂ ਤਾਂ ਰੌਲਾ ਪਾ ਲੈਂਦੀ ਉਹਦੀ, ਮੈਂ ਨਹੀਂ ਉਹਦੇ ਨਾਂ ਹੋਣ ਦਿੰਦੀ ਸੀ।
ਆਪਾਂ ਨੂੰ ਕਿਸੇ ਨੂੰ ਵੀ ਨਹੀਂ ਪਤਾ ਸੀ।
ਕਿਸੇ ਨੂੰ ਨਹੀਂ ਪਤਾ ਸੀ ਆਪਾਂ ਨੂੰ। ਹੁਣ ਇਹਦਾ ਕੋਈ ਹੱਲ ਲੱਭਣਾ ਪਊ ਆਪਾਂ ਨੂੰ।
ਹੁਣ ਆਪਾਂ ਕਰਾਂਗੇ ਕੀ?
ਲਾਡੀ, ਗੁੱਸੇ ਨਾਲ ਨਹੀਂ ਇਹਨੇ ਆਪਾਂ ਨੂੰ ਜ਼ਮੀਨ ਦੇਣੀ, ਹੁਣ ਆਪਾਂ ਨੂੰ ਕੋਈ ਹੱਲ ਹੋਰ ਲੱਭਣਾ ਪਊਗਾ।
ਗੱਲ ਤਾਂ ਸਹੀ ਆ।
ਮੈਨੂੰ ਐਂ ਲੱਗਦਾ ਹੈ, ਇਹਨੂੰ ਪਤਾ ਹੀ ਨਹੀਂ ਵੀ ਮੇਰੇ ਨਾਂ ਜ਼ਮੀਨ ਹੈ।
ਹੂੰ, ਇਹ ਵੀ ਹੋ ਸਕਦਾ, ਨਹੀਂ ਤਾਂ ਆਪਣੇ ਸਿਰ ਤੇ ਬਹਿ ਕੇ ਨੱਚਦੀ ਭੂਆ।
ਹਾਂ, ਪਤਾ ਨਹੀਂ ਇਹਨੂੰ।
ਮੰਮੀ, ਇਹ ਤਾਂ ਹੋਰ ਵੀ ਵਧੀਆ ਹੋ ਗਿਆ। ਆਪਾਂ ਐਂ ਕਰਦੇ ਹਾਂ, ਆਪਾਂ ਕਾਗਜ਼ ਬਣਾ ਲੈਂਦੇ ਹਾਂ, ਆਪਾਂ ਭੂਆ ਤੋਂ ਸਾਈਨ ਕਰਾ ਲੈਂਦੇ ਹਾਂ, ਆਪਣੇ ਨਾਮ ਜ਼ਮੀਨ ਕਰਾ ਲੈਂਦੇ ਹਾਂ।
ਹੂੰ ਹੂੰ ਐਡੀ ਵੀ ਭੋਲੀ ਨਹੀਂ ਹੈਗੀ ਭੂਆ ਜੇ ਤੈਨੂੰ ਲੱਗਦਾ ਕਿਰਨ।
ਮੈਂ ਕਹਿੰਦਾ ਐਂ ਕਰਦੇ ਹਾਂ, ਆਪਾਂ ਇਹਦੇ ਨਾਲ ਮਿੱਠੇ ਜਿਹੇ ਹੋ ਕੇ ਚੱਲਦੇ ਹਾਂ ਥੋੜੇ ਜਿਹੇ ਦਿਨ, ਫੇਰ ਇਹ ਸਾਈਨ ਕਰ ਦੂਗੀ।
ਇਹ ਵੀ ਕਰਕੇ ਆਪਾਂ ਕਰਦੇ ਹਾਂ ਕੋਈ ਪਲਾਨ, ਕੋਈ ਗੱਲ ਨਹੀਂ।
ਢੰਗ ਤਾਂ ਲੱਭਣੀ ਪਊ ਕੋਈ।
ਤੁਹਾਨੂੰ ਲੱਗਦਾ ਮੰਮੀ ਫਿਰ ਇਹ ਕਰ ਦੂ ਸਾਈਨ?
ਕਰ ਦੂਗੀ ਫਿਰ, ਤੇਜ ਜਾਂਦੀ ਆ ਉਹ, ਕਰ ਦੂਗੀ।
ਪਰ ਇਹਨੂੰ ਪਤਾ ਵੀ ਨਾ ਲੱਗੇ ਕਿਸੇ ਗੱਲ ਦਾ।
ਵੀ ਇਹਦੇ ਨਾਮ ਜ਼ਮੀਨ ਬੋਲਦੀ ਆ।
ਹਾਂ।
ਹਾਂ।
ਲਾਡੀ, ਆਪਾਂ ਐਂ ਕਰਦੇ ਹਾਂ, ਜ਼ਮੀਨ ਦੇ ਕਾਗਜ਼ ਤਿਆਰ ਤਾਂ ਕਰਾ ਲੈਂਦੇ ਹਾਂ ਆਪਾਂ, ਇਹ ਤੋਂ ਕਰਾ ਲੈਂਦੇ ਹਾਂ ਸਾਈਨ।
ਹੂੰ।
ਇਹਨੂੰ ਐਂ ਕਹਿ ਦਿੰਦੇ ਹਾਂ, ਅੱਧਾ ਘਰ ਤੇਰੇ ਨਾਮ ਲਵਾਉਂਦੇ ਹਾਂ, ਅੱਧਾ ਸਾਡੇ ਨਾਮ ਹੈ।
ਗੱਲ ਤਾਂ ਤੇਰੀ ਸਹੀ ਹੈ ਜਮੀ।
ਫਿਰ ਐਂ ਕਰਦੇ ਹਾਂ।
ਹੂੰ, ਐਂ ਕਰਨਾ ਪਊ, ਪਰ ਇਹ ਗੱਲ ਦੀ।
ਇੱਕ ਗੱਲ ਇਹ ਯਾਦ ਰੱਖਿਓ, ਤੇਰੇ ਪਾਪੇ ਨੂੰ ਨਾ ਪਤਾ ਲੱਗੇ।
ਹੂੰ। ਨਾ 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 ਨਾ, ਜਮਾ ਨਹੀਂ।
ਉਹਦੀ ਭਾਫ ਨਾ ਕੱਢਿਓ ਕਿਸੇ ਨੂੰ।
ਹੂੰ।
ਨਾ।
ਠੀਕ ਆ। ਇਹ ਆਪਣੇ ਤਿੰਨਾਂ 'ਚ ਹੀ ਰਹੇ ਗੱਲ।
ਹਾਂ, ਇਹ ਕੰਮ ਕਰੋ।
ਚਲੋ।
ਐਂ ਕਰੋ ਹੁਣ ਆਪਾਂ।
ਠੀਕ ਆ।
ਲੈ ਮੰਮੀ, ਇਹ ਤਾਂ ਲੋਕੀ ਆਪਾਂ ਨੂੰ ਡੈਡੀ ਨੇ ਦੱਸਿਆ ਹੀ ਨਹੀਂ ਹੈਗਾ ਵੀ ਜ਼ਮੀਨ ਨਾਮ ਕਰਾਤੀ।
ਡੈਡੀ ਨੇ ਦੱਸਿਆ ਹੀ ਨਹੀਂ।
ਲੈ,
ਜੇ ਮੈਨੂੰ ਪਤਾ ਹੁੰਦਾ ਉਹਦੀ ਨਾ ਮੈਂ ਰੌਲਾ ਪਾ ਦਿੰਦੀ, ਮੈਂ ਹੋਣ ਦਿੰਦੀ ਸੀ ਕਿਤੇ?
ਤੁਸੀਂ ਤਾਂ ਜਮੀ ਨਹੀਂ ਪੁੱਛਦੇ ਹੈਗੇ ਡੈਡੀ ਨੂੰ ਵੀ ਕੀ ਕਰਦੇ ਨੇ ਕੀ ਨਹੀਂ ਕਰਦੇ।
ਇੰਨਾ ਵੱਡਾ ਧੋਖਾ ਕਰ ਲਿਆ ਤੇ ਪਾਪੇ ਨੇ ਮੈਨੂੰ।
ਹੂੰ।
ਬਸ।
ਲਾਡੀ।
ਹਾਂਜੀ ਭੂਆ।
ਕੀ ਗੱਲ ਹੈ, ਦਰਵਾਜ਼ਾ ਅੰਦਰ ਬੰਦ ਕਰ ਲਿਆ ਸੀ, ਕੋਈ ਠੀਕ ਠਾਕ ਹੈ?
ਹਾਂ ਠੀਕ ਆ ਭੂਆ, ਸਭ ਵਧੀਆ। ਉਹ ਤਾਂ ਮੈਂ ਕਿਸੇ ਬਾਹਰ ਗਿਆ ਨਹੀਂ ਸੀਗਾ ਆਪਣੇ ਕੰਮ ਵਾਸਤੇ।
ਹਾਂ ਹਾਂ।
ਉਹ ਮੇਰਾ ਇੱਕ ਕਾਗਜ਼ ਨਹੀਂ ਲੱਭਦਾ ਸੀ, ਇੱਕ ਤਾਂ ਉਹ ਲੱਭਿਆ ਕਾਗਜ਼, ਦੂਜਾ ਇਹਨਾਂ ਨੂੰ ਮਾੜਾ ਜਿਹਾ ਦੱਸਿਆ ਵੀ ਕਾਗਜ਼ ਪੱਤਰ ਇੱਕ ਹੱਥ ਰੱਖਿਆ ਕਰੋ, ਐਵੇਂ ਖੰਡਿਆ ਕੇ ਗੁੰਮ ਨਾ ਕਰ।
ਮੈਨੂੰ ਤਾਂ ਘਬਰਾਹਟ ਹੋ ਗਈ, ਪਤਾ ਨਹੀਂ ਕੀ ਗੱਲ ਹੈ ਵੀ ਅੰਦਰ ਵੜ ਗਏ ਤਿੰਨੇ ਜਾਣੇ ਤੁਸੀਂ।
ਨਹੀਂ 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 ਨਹੀਂ, ਠੀਕ ਆ ਭੂਆ, ਸਾਰਾ ਕੁਝ ਠੀਕ ਆ। ਹੋਰ ਤੇਰੇ ਪੈਰ ਠੀਕ ਨੇ ਭੂਆ ਹੁਣ?
ਹਾਂ, ਹੁਣ ਤਾਂ ਕੱਲ੍ਹ ਵਾਲੀ ਦਵਾਈ ਨਾਲ ਫਰਕ ਹੈਗਾ।
ਠੀਕ ਆ ਭੂਆ।
ਮੰਮੀ, ਗੱਲ ਸੁਣੋ, ਸਬਜ਼ੀ ਕਾਹਦੀ ਬਣਾਵਾਂ ਅੱਜ?
ਹਾਂ ਕਿਰਨ, ਤੂੰ ਐਂ ਕਰ, ਮੇਰੀ ਗੱਲ ਸੁਣ, ਤੇਰੀ ਭੂਆ ਨੂੰ ਪੁੱਛ ਵੀ ਕਾਹਦੀ ਬਣਾਉਣੀ, ਮੈਂ ਤਾਂ ਕਿਸੇ ਦੇ ਘਰੇ ਜਾ ਕੇ ਆਉਣਾ।
ਹਮ, ਭੂਆ ਨੂੰ ਪੁੱਛਾਂ ਮੈਂ ਸਬਜ਼ੀ ਵਾਸਤੇ ਜੀ?
ਹਾਂ, ਭੂਆ ਨੂੰ ਪੁੱਛ।
ਚਲ ਮੈਂ ਪੁੱਛ ਲੈਣੀ।
ਹਾਂ ਠੀਕ ਹੈ, ਮੈਂ ਕਿਸੇ ਦੇ ਜਾਇਆ ਆਵਾਂ, ਜਾ ਕੇ ਆਉਣਾ ਸੀ।
ਠੀਕ ਆ, ਹੁਣੇ ਪੁੱਛਦੀ ਹਾਂ ਮੈਂ। ਭੂਆ ਨੂੰ ਪੁੱਛ ਹੀ ਲੈਣੀ ਆ ਸਬਜ਼ੀ ਕਾਹਦੀ ਬਣਾਉਣੀ ਆ ਨਾ, ਨਾਲੇ ਖੁਸ਼ ਹੋ ਜੂਗੀ। ਜਦੋਂ ਕੰਮ ਲੈਣਾ ਹੁੰਦਾ ਫਿਰ ਤਾਂ ਸਾਰਿਆਂ ਨੂੰ ਖੁਸ਼ ਕਰਨਾ ਹੀ ਪੈਂਦਾ। ਭੂਆ, ਮੈਂ ਪੁੱਛਦੀ ਤੁਸੀਂ ਕੀ ਖਾਓਗੇ ਤੇ ਕੀ ਸਬਜ਼ੀ ਕਾਹਦੀ ਬਣਾਵਾਂ ਮੈਂ?
ਹਾਂ ਪੁੱਤ। ਅੱਗੇ ਕਿਹੜਾ ਪੁੱਤ ਮੈਨੂੰ ਤੁਸੀਂ ਪੁੱਛ ਕੇ ਬਣਾਉਂਦੇ ਹੋ? ਜਿਹੇ ਜੀ ਹੈਗੀ ਆ ਬਣਾ ਲਓ, ਘਰੇ ਪਈ ਆ ਜਿਹੜੀ।
ਮੈਂ ਸੋਚਿਆ ਅੱਜ ਮੈਂ ਭੂਆ ਦੀ ਪਸੰਦ ਦੀ ਸਬਜ਼ੀ ਬਣਾ ਦਾਂ।
ਕੋਈ ਨਹੀਂ, ਜਿਹੇ ਜੀ ਹੈਗੀ ਆ ਪੁੱਤ ਬਣਾ ਲਓ, ਮੈਂ ਕਿਹੜਾ ਕੋਈ ਤੁਹਾਨੂੰ ਜਵਾਬ ਦਿੰਨੀ ਆ ਵੀ ਆਹ ਨਹੀਂ ਖਾਣੀ, ਜਿਹੜੀ ਪਈ ਆ ਹੈਗੀ ਆ ਘਰੇ ਉਹੀ ਬਣਾ ਲਓ।
ਨਾ, ਅੱਜ ਤਾਂ ਤੁਸੀਂ ਦੱਸ ਦਿਓ, ਮੈਂ ਉਹੋ ਜਿਹੀ ਸਬਜ਼ੀ ਬਣਾ ਦੂੰਗੀ ਜਿਹੜੀ ਤੁਹਾਨੂੰ ਪਸੰਦ ਹੈ।
ਚੱਲ ਚੱਲ ਫਿਰ ਐਂ ਕਰ, ਤੋਰੀਆਂ ਬਣਾ ਲੈ।
ਠੀਕ ਹੈ, ਮੈਂ ਤੋਰੀਆਂ ਬਣਾ ਲੈਂਦੀ।
ਮੈਂ ਤਾਂ ਬਾਹਲਾ ਹੀ ਜੀ ਕਰਦਾ।
ਚਲ ਉੱਪਰ ਬੇਲ ਤੇ ਲੱਗੇ ਹੋਏ ਨੇ ਹਨਾ, ਉਹ ਤੋੜ ਕੇ ਲਿਆਉਣੀ ਆ ਮੈਂ।
ਚੱਲ ਠੀਕ ਹੈ, ਬਣਾ ਲੈ ਫਿਰ।
ਹੁਣੇ ਬਣਾਉਣੀ ਆ ਸਬਜ਼ੀ ਤੁਹਾਡੀ।
ਮੈਨੂੰ ਕੋਈ ਸਮਝ ਨਹੀਂ ਆਈ, ਪਹਿਲਾਂ ਤਾਂ ਲਾਡੀ ਮੇਰੇ ਨਾਲ ਇੰਨਾ ਸੋਹਣਾ ਬੋਲਿਆ, ਹੁਣ ਕਿਰਨ ਵੀ ਇੰਨਾ ਵਧੀਆ ਬੋਲੀ। ਤੈਂ ਰੱਬਾ ਮੇਰੇ ਕੋਈ ਦਿਨ ਫੇਰ ਤੇ ਕਿ ਮੇਰੀ ਇਹ ਇੱਜ਼ਤ ਕਰਨ ਲੱਗ ਗਏ। ਸ਼ੁਕਰ ਹੈ ਪਰਮਾਤਮਾ ਤੇਰਾ, ਜੇ ਮੇਰੀ ਇਹ ਕਦਰ ਕਰਨ ਲੱਗਿਆ।
ਹਾਂਜੀ।
ਲਾਡੀ, ਤੂੰ ਇੰਨਾ ਹਨੇਰਾ ਕਰਿਆ ਆ?
ਉਹ ਬਸ ਮਾਤਾ, ਤੈਨੂੰ ਦੱਸਿਆ ਨਾ, ਮੈਂ ਜਿੱਥੇ ਸਲਾਹ ਲੈਣ ਗਿਆ ਸੀ, ਮੈਂ ਕਹਿੰਦਾ ਛੱਡ ਦੇ, ਹੁਣ ਪਤਾ ਲੱਗੂਗਾ ਵੀ ਭੂਆ ਦਾ ਕਰਨਾ ਕੀ ਆ। ਸਵੇਰੇ ਦੱਸੂਗਾ ਤੁਹਾਨੂੰ। ਰੋਟੀ ਪਾਓ, ਹੌਸਲਾ ਰੱਖੋ, ਹੁਣ ਸਾਰੇ ਕੰਮ ਬਣ ਜਾਣਗੇ।
ਠੀਕ ਹੈ, ਆ ਜਾ ਅੰਦਰ।
ਚਲੋ।